ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ YouTube channel Tatt Gurmat Gyan ਤੇ ਸ- ਪ੍ਰੋਗਰਾਮ ਹੈਗਾ ਸਵਾਲ ਜਵਾਬ। ਤੇ ਆ ਇਹਨਾਂ ਸਵਾਲਾਂ ਜਵਾਬਾਂ ਦੀ ਲੜੀ ਨੂੰ ਆਪਾਂ ਅੱਗੇ ਜਾਰੀ ਰੱਖਦੇ ਹੋਏ ਤੇ ਸਾਡੇ ਨਾਲ ਨੇ ਪ੍ਰੋਫੈਸਰ ਇੰਦਰ ਸਿੰਘ ਜੀ ਘੱਗਾ, ਤੇ ਜੋ ਗੁਰਬਾਣੀ ਨੂੰ ਵਿਗਿਆਨਕ ਤਰੀਕੇ ਨਾਲ ਆਪਾਂ ਨੂੰ ਸਵਾਲਾਂ ਦੇ ਜਵਾਬ ਦਿੰਦੇ ਨੇ। ਤੇ ਆਓ ਇਸ ਅੱਜ ਦਾ ਜਿਹੜਾ ਸਵਾਲ ਹੈਗਾ ਉਹ ਆਪਣੇ ਗਗਨਦੀਪ ਸਿੰਘ ਉਹਨਾਂ ਨੇ ਭੇਜਿਆ ਹੋਇਆ ਸਵਾਲ, ਤੇ ਕਾਫੀ ਮੇਲਾਂ ਆਈਆਂ ਹੋਈਆਂ ਨੇ ਤੇ ਕਾਫੀ ਸਮੇਂ ਪਹਿਲਾਂ ਅਸੀਂ ਸਵਾਲਾਂ ਜਵਾਬਾਂ ਦਾ ਜਿਹੜਾ ਪ੍ਰੋਗਰਾਮ ਸੀ ਅ, ਨਹੀਂ ਕੀਤਾ, ਤੇ ਕੁਝ ਰੁਝੇਵਿਆਂ ਕਰਕੇ, ਅ, ਬਾਪੂ ਜੀ ਕੋਈ ਸਿਹਤ ਕਰਕੇ ਇਹ ਸਵਾ- ਜਿਹੜਾ ਸਵਾਲ ਜਵਾਬ ਦਾ ਜਿਹੜਾ ਪ੍ਰੋਗਰਾਮ ਸੀ ਇਹ ਕੁਝ ਸਮੇਂ ਅ, ਕੁਝ ਸਮੇਂ ਲਈ ਬੰਦ ਸੀ, ਤੇ ਦੁਬਾਰਾ ਹੁਣ ਇਸ ਨੂੰ ਫਿਰ ਅਸੀਂ ਜਾਰੀ ਰੱਖਿਆ। ਤੇ ਤੁਸੀਂ ਆਪਣੇ ਜਿਹੜੇ ਸਵਾਲ ਆ ਸਾਨੂੰ ਜੀਮੇਲ ਘੱਗਾ ਜੀ ਐਟ the Gmail dot com ਤੇ ਵੀ ਸਾਨੂੰ ਸਵਾਲ ਤੁਸੀਂ ਆਪਣੇ ਮੇਲ ਰਾਹੀਂ ਭੇਜ ਸਕਦੇ ਹੋ। ਤੇ ਆਓ ਅੱਗੇ ਆਪਾਂ ਸਵਾਲਾਂ ਦਾ ਜਿਹੜਾ ਸਿਲਸਿਲਾ ਵਾ ਜਾਰੀ ਰੱਖਦੇ ਹਾਂ, ਤੇ ਅੱਜ ਵਾਲੇ ਪ੍ਰੋਗਰਾਮ ਦੇ ਵਿੱਚ ਸਵਾਲ ਆਪਾਂ ਬਾਪੂ ਇੰਦਰ ਸਿੰਘ ਘੱਗਾ ਹੋਣਾ ਤੋਂ ਪੁੱਛਦੇ ਹਾਂ। ਤੇ ਸਵਾਲ ਹੈਗਾ ਗਗਨਦੀਪ ਸਿੰਘ ਦਾ ਜੀ, ਉਹਨਾਂ ਨੇ ਸਵਾਲ ਕੀਤਾ ਵਾ ਤੇ ਬਾਪੂ ਗੁਰੂ ਫ- ਬਾਪੂ ਜੀ ਗੁਰੂ ਫਤਿਹ, ਅਹ ਬਾਪੂ ਜੀ ਜਿਹੜੇ ਲੋਕ ਪੁੱਛਾਂ ਦਿੰਦੇ ਨੇ ਉਹ ਕੁਝ ਦੱਸ ਦਿੰਦੇ ਨੇ, ਉਹ ਕਿੱਦਾਂ ਦੱਸ ਦਿੰਦੇ ਨੇ ਆਪਣੇ ਬਾਰੇ, ਅਹ ਤੇ ਉਹ ਸਿਰ ਵੀ ਘੁਮਾਉਂਦੇ ਨੇ, ਤੇ ਗੁਰਬਾਣੀ ਇਸ ਨੂੰ ਜਿਹੜਾ ਪੁੱਛਾਂ ਦਿੰਦੇ ਨੇ ਉਸ ਬਾਰੇ ਗੁਰਬਾਣੀ ਕੀ ਕਹਿੰਦੀ ਹੈ, ਦੱਸੋ ਜੀ ਬਾਪੂ ਜੀ।
ਹਾਂਜੀ, ਇੱਥੇ ਨਾ ਅਸੀਂ ਮਾਨਸਿਕ ਤੌਰ ਤੇ ਇੰਨੇ ਕਮਜ਼ੋਰ ਹੋ ਚੁੱਕੇ ਹਾਂ। ਆਲੇ ਦੁਆਲੇ ਕਦੀ ਧਿਆਨ ਮਾਰ ਕੇ ਵੇਖੋ, ਜਿਹੜੇ ਲੋਕ ਕਬਰਾਂ ਤੇ ਵੀ ਮੱਥੇ ਟੇਕਦੇ ਨੇ ਜਾ ਕੇ, ਜਿਹੜੇ ਰੁੱਖਾਂ ਬਿਰਖਾਂ ਦੀ ਵੀ ਪੂਜਾ ਕਰਦੇ ਨੇ, ਕਾਲੇ ਕੁੱਤੇ ਨੂੰ ਵੀਰਵਾਰ ਵਾਲੇ ਦਿਨ ਪੇੜਾ ਦੇਣ ਨੂੰ ਵੀ ਲੱਭਦੇ ਫਿਰਦੇ ਨੇ, ਰੋਟੀ ਪਾਉਣ ਨੂੰ ਫਿਰਦੇ ਨੇ, ਮੰਗਲਵਾਰ ਨੂੰ ਗਊਆਂ ਨੂੰ ਪੇੜੇ ਵੀ ਦਿੰਦੇ ਨੇ, ਬੂਹਿਆਂ ਦੇ ਅੱਗੇ ਮਿਰਚਾਂ ਤੇ ਨਿੰਬੂ ਵਗੈਰਾ ਵੀ ਬੰਨ੍ਹ ਲੈਂਦੇ ਨੇ, ਤੇ ਹੱਥਾਂ ਦੇ ਪੈਰਾਂ ਦੇ ਧਾਗੇ ਤਵੀਤ ਆਦਿਕ ਵੀ ਸਾਧਾਂ ਤੋਂ ਲੈ ਕੇ ਪਾ ਲੈਂਦੇ ਨੇ, ਸੁਆਹ ਦੀ ਚੁਟਕੀ ਵੀ ਆਪਣੇ ਸਿਰ 'ਚ ਪਵਾ ਲੈਂਦੇ ਨੇ ਅਤੇ ਨਾਲ ਨਾਲ ਉਹਨੂੰ ਘੋਲ ਕੇ ਪੀ ਵੀ ਲੈਂਦੇ ਨੇ, ਤੇ ਕਈ ਤਾਂ ਸਾਧਾਂ ਦੀ ਜੂਠ ਵੀ ਖਾ ਲੈਂਦੇ ਨੇ। ਸਾਧਾਂ ਦੇ ਪੈਰਾਂ ਦੀ ਮਿੱਟੀ ਜਿਹਨੂੰ ਚਰਨ ਧੂੜ ਕਹਿੰਦੇ ਨੇ, ਉਹ ਵੀ ਆਪਣੇ ਇਸ਼ਨਾਨ 'ਚ ਜਾਂ ਪੀਣ 'ਚ ਜਾਂ ਘਰ ਦੇ ਵਿੱਚ ਰੱਖਣ 'ਚ ਉਹਨੂੰ ਵੀ ਬਹੁਤ ਮਹਾਨ ਸਮਝਦੇ ਨੇ। ਇਹਨਾਂ ਲੋਕਾਂ ਦੀ ਮਾਨਸਿਕ ਬਣਤਰ ਹੈ ਇੰਨੀ ਨੀਵੇਂ ਪੱਧਰ ਦੀ ਹੈ, ਉਹਨਾਂ ਦੀ ਹਿੰਮਤ ਹੀ ਨਹੀਂ ਪੈਂਦੀ। ਉਹ ਸਾਧ ਭਾਵੇਂ ਜੋ ਮਰਜ਼ੀ ਉਹਨਾਂ ਨੂੰ ਆਖੀ ਜਾਵੇ, ਉਹਦਾ ਉਹ ਕੋਈ ਢੁਕਵਾਂ ਜਵਾਬ ਨਹੀਂ ਦੇ ਸਕਦੇ, ਸਵਾਲ ਨਹੀਂ ਕਰ ਸਕਦੇ। ਇਹ ਜਿਹੜੇ ਪੁੱਛਾਂ ਦੱਸਾਂ ਚੱਲਦੀਆਂ ਨੇ ਵੀ ਉਹਨਾਂ ਨੂੰ ਸਾਧਾਂ ਨੂੰ ਸਾਡੇ ਮਨ ਦੀ ਗੱਲ ਦਾ ਕਿਵੇਂ ਪਤਾ ਲੱਗ ਜਾਂਦਾ, ਉਹਨਾਂ ਨੇ ਥਾਂ ਥਾਂ ਤੇ ਆਪਣੇ ਏਜੰਟ ਬਿਠਾਏ ਹੁੰਦੇ ਨੇ। ਉਹਨਾਂ ਏਜੰਟਾਂ ਦੇ ਕੋਲੇ ਆਪਾਂ ਬੈਠੇ ਬੈਠੇ ਸਹਿ ਸੁਭਾਅ ਗੱਲਬਾਤ ਕਰ ਲੈਂਦੇ ਆ, ਉਹ ਫਿਰ ਸੁਣ ਕੇ ਅੱਗੇ ਜਾ ਕੇ ਸਾਡਾ ਨਾਮ ਵੀ ਨੋਟ ਕਰ ਲੈਂਦੇ ਨੇ ਤੇ ਅੱਗੇ ਜਾ ਕੇ ਉਹ ਬਾਬੇ ਕੋਲੇ ਪਰਚੀ ਵੀ ਪਹੁੰਚਾ ਦਿੰਦੇ ਨੇ, ਤੇ ਆਈਡੀਆ ਹੋ ਜਾਂਦਾ ਕਿ ਆਹ ਜਿਹੜਾ ਬੰਦਾ ਆਇਆ ਜਿਹਨੇ ਆਹ ਸਵਾਲ ਪੁੱਛਣਾ ਉਹ ਕਿੱਥੋਂ ਆਇਆ, ਉਹਦਾ ਪਿਛੋਕੜ ਕੀ ਹੈ। ਉਹ ਮੋਟੀ-ਮੋਟੀ ਗੱਲ ਪਹਿਲਾਂ ਹੀ ਆਪਣੇ ਏਜੰਟਾਂ ਦੇ ਰਾਹੀਂ ਤੁਹਾਡੇ ਤੋਂ ਪਤਾ ਕਰ ਲੈਂਦੇ ਨੇ।
ਜਿਹੜੀ ਗੱਲ ਦਾ ਉਹਨਾਂ ਨੂੰ ਨਹੀਂ ਵੀ ਪਤਾ ਹੁੰਦਾ, ਕੋਈ ਵਾਧੂ ਵੀ ਬੋਲ ਜਾਂਦੇ ਨੇ, ਤਾਂ ਵੀ ਲੋਕ ਉਹਦੇ ਤੇ ਕਿੰਤੂ ਪਰੰਤੂ ਨਹੀਂ ਕਰਦੇ, ਡਰਦੇ ਮਾਰੇ ਕਿਤੇ ਬਾਬਾ ਨਾਰਾਜ਼ ਨਾ ਹੋ ਜਾਵੇ, ਕਿਤੇ ਸਾਨੂੰ ਸਰਾਪ ਨਾ ਦੇ ਦੇਵੇ, ਕਿਤੇ ਇੱਥੇ ਆਇਆਂ ਦਾ ਬੇਕਾਰ ਹੀ ਨਾ ਚਲਾ ਜਾਵੇ। ਇਸ ਕਰਕੇ ਉਹ ਇੰਨੇ ਦਬੇ ਹੋਏ ਹੁੰਦੇ ਨੇ। ਜਿਹੜਾ ਮਾਨਸਿਕ ਤੌਰ ਤੇ ਵਿਕਾਸ ਜਿਹਨੇ ਕੀਤਾ ਹੋਇਆ ਬੰਦੇ ਨੇ, ਉਹ ਤਾਂ ਇਹਨਾਂ ਡੇਰਿਆਂ 'ਚ ਕਦੇ ਜਾਂਦਾ ਹੀ ਨਹੀਂ ਹੈ। ਇੱਥੇ ਜਾਂਦੇ ਹੀ ਉਹ ਨੇ ਜਿਨ੍ਹਾਂ ਦਾ ਮਾਨਸਿਕ ਪੱਧਰ ਬਹੁਤ ਨੀਵਾਂ ਹੈ। ਗੁਰਬਾਣੀ ਨੇ ਤਾਂ ਇਹਨਾਂ ਸਾਧਾਂ ਨੂੰ, ਸੰਤਾਂ ਨੂੰ, ਜਾਦੂ ਮੰਤਰ ਆਦਿਕ ਨੂੰ ਸਾਰਿਆਂ ਨੂੰ ਪੂਰੀ ਤਰ੍ਹਾਂ ਰੱਦ ਕੀਤਾ। ਗੁਰੂ ਨਾਨਕ ਸਾਹਿਬ ਨੇ ਤਾਂ ਇੱਥੋਂ ਤੱਕ ਲਿਖਿਆ ਬਾਣੀ ਦੇ ਵਿੱਚ ਕਿ ਜਦੋਂ ਬਾਬਰ ਇੱਥੇ ਚੜ੍ਹ ਕੇ ਆਇਆ ਸੀ, ਅਸੀਂ ਤਾਂ ਨਿੱਕੀਆਂ ਨਿੱਕੀਆਂ ਗੱਲਾਂ ਕਰਦੇ ਹਾਂ, ਤੇ ਗੁਰੂ ਨਾਨਕ ਸਾਹਿਬ ਨੇ ਤਾਂ ਸਭ ਤੋਂ ਸਿਰੇ ਦੀ ਵੱਡੇ ਲੈਵਲ ਦੀ ਗੱਲ ਕੀਤੀ ਹੈ। ਉਹ ਭਲਿਓ ਤੁਸੀਂ ਜਾਦੂ ਮੰਤਰਾਂ ਦੀਆਂ ਗੱਲਾਂ ਕਰਨ ਵਾਲੇ, ਪੁੱਛਣਾ ਦੱਸਣਾ ਦੀਆਂ ਗੱਲਾਂ ਕਰਨ ਵਾਲੇ, ਜਦੋਂ ਬਾਬਰ ਚੜ੍ਹ ਕੇ ਆਇਆ ਸੀ ਨਾ, ਇੱਥੋਂ ਦੇ ਰਾਜੇ ਮਹਾਰਾਜਿਆਂ ਨੇ ਇੱਥੋਂ ਦੇ ਜੋਤਸ਼ੀਆਂ ਨੂੰ, ਪੁਜਾਰੀਆਂ ਨੂੰ ਇਕੱਠੇ ਕਰਕੇ ਪੁੱਛਿਆ ਸੀ ਕਿ ਦੱਸੋ ਹੁਣ ਕੀ ਕਰੀਏ, ਤੁਹਾਡੇ ਕੋਲੇ ਕੋਈ ਹੈ ਜਾਦੂ ਮੰਤਰ? ਉਹ ਕਹਿੰਦੇ ਜੀ ਹੈਗੇ ਆ ਸਾਡੇ, ਆਹ ਸਿਪਾਹੀਆਂ ਦੇ ਤਵੀਤ ਬੰਨ੍ਹ ਦਿਓ, ਆਹ ਕਾਲਾ ਧਾਗਾ ਬੰਨ੍ਹ ਦਿਓ, ਆਹ ਮੰਤਰ ਪੜ੍ਹਨ ਨੂੰ ਆਖਿਓ, ਤੇ ਦੁਸ਼ਮਣ ਦੀ ਫੌਜ ਜਦੋਂ ਸਾਡੇ ਦੇਸ਼ 'ਚ ਪੈਰ ਰੱਖੇਗੀ ਅੰਨ੍ਹੀ ਹੋ ਜਾਵੇਗੀ। ਤੇ ਉਹਨਾਂ ਨੇ ਵੀ ਰਾਜੇ ਮਹਾਰਾਜਿਆਂ ਨੇ ਦੁਸ਼ਮਣ ਦੇ ਨਾਲ ਲੜਨ ਦੀ ਤਿਆਰੀ ਕਰਨ ਦੀ ਥਾਂ ਤੇ ਇਹਨਾਂ ਪੁਜਾਰੀਆਂ ਦੇ ਆਖੇ ਲੱਗ ਕੇ ਉਹੀ ਕੰਮ ਸ਼ੁਰੂ ਕਰ ਦਿੱਤਾ। ਤੇ ਜਦੋਂ ਬਾਬਰ ਦੀ ਫੌਜ ਮਾਰੋ ਮਾਰ ਕਰਦੀ ਆਈ, ਉਹਨਾਂ ਨੇ ਪੈਰਾਂ ਥੱਲੇ ਕੁਚਲ ਕੇ ਰੱਖ ਦਿੱਤੇ ਸਿਪਾਹੀ ਤੇ ਬੇਅੰਤ ਅਪਮਾਨ ਕੀਤਾ ਔਰਤਾਂ ਦਾ ਤੇ ਟੁਕੜੇ ਟੁਕੜੇ ਕਰ ਦਿੱਤੇ ਰਾਜਕੁਮਾਰਾਂ ਦੇ। ਤੇ ਉਦੋਂ ਫਿਰ ਗੁਰੂ ਨਾਨਕ ਸਾਹਿਬ ਦਰਦ ਭਰੀ ਆਵਾਜ਼ ਦੇ ਵਿੱਚ ਆਪਣੀ ਬਾਣੀ 'ਚ ਲਿਖਦੇ ਨੇ, ਕੋਟੀ ਹੂੰ ਪੀਰ ਵਰਜ ਰਹਾਏ ਜਾਂ ਮੀਰ ਸੁਣਿਆ ਧਾਇਆ, ਕੋਈ ਮੁਗਲ ਨਾ ਹੋਆ ਅੰਧਾ ਕਿਨਾ ਨਾ ਪਰਚਾ ਲਾਇਆ। ਤੁਸੀਂ ਤਾਂ ਬੇਅੰਤ ਪੀਰ ਫਕੀਰ ਪਕੜ ਕੇ ਆਪਣੇ ਕੋਲੇ ਜਾਦੂ ਮੰਤਰ ਚਲਾਉਣ ਨੂੰ ਰੱਖ ਲਏ ਸੀ, ਉਹ ਭਲਿਓ ਕੋਈ ਤੁਹਾਡਾ ਮੰਤਰ ਨਹੀਂ ਚੱਲਿਆ, ਕੋਈ ਮੁਗਲ ਹਮਲਾਵਰ ਅੰਨ੍ਹਾ ਨਹੀਂ ਹੋਇਆ, ਤੇ ਉਹ ਸਾਡੇ ਲੋਕਾਂ ਨੂੰ ਤਬਾਹ ਕਰਕੇ ਰੱਖ ਦਿੱਤਾ, ਟੁਕੜੇ ਟੁਕੜੇ ਕਰ ਦਿੱਤਾ, ਕੁਝ ਵੀ ਨਹੀਂ ਹੋਇਆ। ਵੀਰੋ ਭੈਣੋ, ਆਪਣੇ ਆਪ ਨੂੰ ਵਿਕਸਿਤ ਕਰੋ, ਕਿਤਾਬਾਂ ਪੜ੍ਹਿਆ ਕਰੋ, ਗੁਰਬਾਣੀ ਪੜ੍ਹਿਆ ਕਰੋ, ਵਿਗਿਆਨਕ ਨਜ਼ਰੀਆ ਆਪਣਾ ਬਣਾਓ ਤੇ ਇਹਨਾਂ ਸਾਧਾਂ ਸੰਤਾਂ ਲੁਟੇਰਿਆਂ ਦੇ ਪੈਰਾਂ 'ਚ ਲੰਮੇ ਨਾ ਪਾਓ। ਇਹ ਤੁਹਾਡੀ ਜ਼ਿੰਦਗੀ ਵੀ ਬਰਬਾਦ ਕਰਦੇ ਨੇ, ਤੁਹਾਡਾ ਪੈਸਾ ਵੀ ਲੁੱਟ ਕੇ ਖਾ ਜਾਂਦੇ ਨੇ, ਕਈ ਵਾਰੀ ਤਾਂ ਨੂੰਹਾਂ ਧੀਆਂ ਦੀ ਜ਼ਿੰਦਗੀ ਵੀ ਇਹ ਰੋਲ ਦਿੰਦੇ ਨੇ, ਪੁੱਤਰ ਦੇਣ ਦੇ ਬਹਾਨੇ ਉਹਨਾਂ ਦੇ ਨਾਲ ਦੁਰਾਚਾਰ ਵੀ ਕਰਦੇ ਨੇ। ਵੱਡੇ ਵੱਡੇ ਸਾਧ ਇਸ ਵਕਤ ਜੇਲ੍ਹਾਂ 'ਚ ਬੈਠੇ ਹੋਏ ਨੇ, ਕਦੀ ਧਿਆਨ ਮਾਰ ਕੇ ਵੇਖ ਲਿਓ। ਅੱਗੇ ਤੋਂ ਇਹਨਾਂ ਦੇ ਪੈਰਾਂ 'ਚ ਨਾ ਪਿਆ ਕਰੋ, ਨਾ ਜਾਇਆ ਕਰੋ।
ਆਪਣੇ ਗਗਨਦੀਪ ਸਿੰਘ ਨੇ ਜੋ ਸਵਾਲ ਪੁੱਛਿਆ ਸੀ, ਉਹਨਾਂ ਨੂੰ ਸਵਾਲ ਦਾ ਜਵਾਬ ਮਿਲ ਗਿਆ ਹੋਊਗਾ। ਤੇ ਆਇਓ ਤੁਸੀਂ ਦਰਸ਼ਕੋ, ਸਾਨੂੰ ਆਪਣੇ ਜੋ ਸਵਾਲ ਨੇ, ਕੀਮਤੀ ਸਵਾਲ ਨੇ, ਤੁਸੀਂ ਸਾਨੂੰ Ghagga ਜੀ at the Gmail dot com ਤੇ ਤੁਸੀਂ ਸਾਨੂੰ ਜਿਹੜੇ ਆਪਣੇ ਸਵਾਲ ਆ ਤੁਸੀਂ ਸਾਨੂੰ ਮੇਲ ਰਾਹੀਂ ਭੇਜ ਸਕਦੇ ਹੋ ਤੇ ਅਸੀਂ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਤੁਹਾਡੇ ਸਵਾਲਾਂ ਦੇ ਜਵਾਬ ਪ੍ਰੋਫੈਸਰ ਇੰਦਰ ਸਿੰਘ ਘੱਗਾ ਹੋਣਾ ਤੋਂ ਜ਼ਰੂਰ ਦਵਾਵਾਂਗੇ। ਤੇ ਬਣੇ ਰਹੋ ਜੀ YouTube channel ਨਾਲ, ਤੱਤ ਗੁਰਮਤਿ ਗਿਆਨ ਨਾਲ। ਤੇ ਅੱਜ ਵਾਲਾ ਜਿਹੜਾ ਸਵਾਲ ਦਾ ਜਿਹੜਾ ਜਵਾਬ ਆ ਉਹ ਇੱਥੇ ਹੀ ਸਮਾਪਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।